ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਜੇਕਰ ਤੁਸੀਂ ਅੰਡਰ ਪ੍ਰੈਸ਼ਰ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰੋਗੇ ਕਿ ਅੱਛਾ ਯਾਰ ਇੱਦਾਂ ਕਰਦਾ, ਇਹ 'ਤੇ ਦਸ ਮਿਲੀਅਨ ਵਿਊਜ਼ ਹੋਣਗੇ। ਸੱਤ ਸੱਤ ਸੀਗਾ, ਸੋ ਮੈਂ ਕਿਹਾ ਡੇਟ ਆ ਗਈ ਹੈ, ਜਲਦੀ ਕਰ ਦਈਏ। ਹਾਂ,
ਔਖਾ ਸੌਖਾ ਵਕਤ ਗੁਜ਼ਰ ਹੀ ਜਾਂਦਾ ਏ।
ਸਾਰਿਆਂ ਦਾ ਇੱਦਾਂ ਹੱਥ ਜੋੜ ਕੇ ਇੱਕ ਤਾਂ ਸਵਾਗਤ ਕਰਦਾ, ਸ਼ੁਕਰਾਨਾ ਕਰਦਾ, ਇੱਕ ਨਿੱਘੀ ਗਲਵੱਕੜੀ ਪਾਉਣਾ ਜਿਹੜੇ ਇੰਨਾ ਪਿਆਰ ਦਿੰਦੇ ਆ।
ਲੋੜ ਜਿੰਨਾ ਈ ਮੰਗ ਲਈ, ਵਾਧੂ ਲੋਚੀ ਨਾ।
Satinder Sartaaj ਇਸ ਵਾਰ ਆਪਣੇ ਸੁਰਾਂ 'ਚ ਕੁਝ ਅਜਿਹੇ ਸ਼ਬਦ ਪਰੋ ਕਰ ਲਾਏ ਹਨ ਜਿਹੜੇ ਸਿੱਧੇ ਤੁਹਾਡੀ ਰੂਹ ਨੂੰ ਰੱਬ ਨਾਲ ਜੋੜਦੇ ਹਨ। ਵੈਸੇ ਤਾਂ ਹਮੇਸ਼ਾ ਹੀ ਇਹਨਾਂ ਦੀ ਇਹ ਕੋਸ਼ਿਸ਼ ਹੁੰਦੀ ਹੈ, ਪਰ ਇਸ ਵਾਰ ਕੀ ਖਾਸ ਲੈ ਕੇ ਆਏ ਹਨ, ਇਹਨਾਂ ਤੋਂ ਹੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰਤਾਜ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਵੀ।
ਸੋ hamza, ਹਾਂਜੀ,
ਹਾਂਜੀ, hamza ਇਹ ਸੁਣਨ ਨੂੰ ਵੀ ਚੰਗਾ ਲੱਗਦਾ, ਮੈਨੂੰ ਲੱਗਦਾ ਤੁਹਾਨੂੰ ਵੀ ਲੱਗਿਆ ਹੋਊਗਾ, ਬਟ hamza ਦਾ ਮੈਂ ਮਤਲਬ ਪਹਿਲਾਂ ਦੱਸ ਦੇਣਾ ਚਾਹੁੰਦਾ। ਇਹ ਅਰਬੀ ਜ਼ੁਬਾਨ ਦਾ ਦਾ ਇੱਕ ਮਾਤਰਾ ਆ, ਜਿਵੇਂ ਵੋਵਲ ਹੁੰਦੇ ਆ ਇੰਗਲਿਸ਼, ਸਾਡੀਆਂ ਪੰਜਾਬੀ ਦੀਆਂ ਕੰਨੇ, ਵਿਹਾਰੀਆਂ, ਸਿਹਾਰੀਆਂ। ਸੋ ਉਹ ਜਿਸ ਵੀ ਲਫ਼ਜ਼ 'ਤੇ, ਜਿਸ ਵੀ ਵੋਵਲ 'ਤੇ, ਜਿਸ ਵੀ ਲੈਟਰ 'ਤੇ ਲੱਗਦਾ, ਉਹ ਉਹਦੀ ਸਾਊਂਡ ਇਨਹੈਂਸ ਕਰਦਾ। ਜਿਵੇਂ ਤੁਸੀਂ ਕਹੋਗੇ ਆਪ ਯਹਾਂ ਆਏ, तो आए के ऊपर जब लगाएंगे तो वो आए हो जाएगा। जो लोग अरबी, फारसी, उर्दू जानते हैं, वो एज अ वर्ड इसका मतलब है शेर दिल, दलेर, सच्चा। जैसे हज़रत मोहम्मद साहब की ए, परिवार में उनके चाचा जान थे, उनको ਉਹਨਾਂ ਨੂੰ ਇਹ ਰੁਤਬਾ ਮਿਲਿਆ ਸੀਗਾ ਇੱਕ ਜੰਗ ਕਰਕੇ। ਹਾਂਜੀ,
ਪਰ ਤੁਹਾਡੇ ਲਈ hamza ਦਾ ਕੀ ਮਤਲਬ ਹੈ?
ਮੇਰੇ ਲਈ hamza ਇੱਕ ਕੈਰੈਕਟਰ ਦਾ ਨਾਮ ਆ, ਇਨਹੈਂਸ ਕਰਦਾ ਉਹ ਸੂਫੀਜ਼ਮ ਨੂੰ, ਉਹਦੀਆਂ ਬਾਰੀਕੀਆਂ ਨੂੰ ਕੋਸ਼ਿਸ਼ ਕਰਦਾ, ਇਨਹੈਂਸ ਕਰਦਾ ਨਹੀਂ ਕਹਿ ਸਕਦੇ। ਜੇਕਰ ਤੁਸੀਂ ਮੈਨੂੰ ਉਹ ਕਰੈਕਟਰ ਸਮਝੋ ਤੇ ਮੈਂ ਕਰਦਾ ਨਹੀਂ ਹਾਂ, ਮੈਂ ਕੋਸ਼ਿਸ਼ ਕਰਦਾ, ਇਹ ਬੜਾ ਵੱਡਾ ਫਰਕ ਆ। ਸੋ ਮੈਂ ਕਿਹਾ ਕਿ hamza,
I think ਕੋਸ਼ਿਸ਼ ਪੂਰੀ ਵੀ ਹੁੰਦੀ ਹੈ, ਸਫਲ ਵੀ ਹੁੰਦੀ।
ਹਾਂਜੀ ਹਾਂਜੀ, ਸੋ ਇਹ ਸੋ ਉਹ ਜਿਹੜਾ hamza ਗੀਤ ਹੈ, ਤੁਸੀਂ ਸਾਰੇ ਜਾਣੇ, ਮੈਂ ਤੁਹਾਨੂੰ ਸਾਰਿਆਂ ਨੂੰ ਦਰਖਾਸਤ ਕਰਦਾ, ਖਾਸ ਤੌਰ ਤੇ ਮੀਡੀਆ ਨੂੰ, ਕਿ ਉਦੋਂ ਉਹਨੂੰ ਬਿਆਨ ਜ਼ਰੂਰ ਕਰਿਓ। ਉਹਨੂੰ ਜਦੋਂ ਲਿਖੋਗੇ ਜਾਂ ਕਿਤੇ ਚਲਾਓਗੇ, ਉਹਦੀ ਟਰਾਂਸਲੇਸ਼ਨ ਜ਼ਰੂਰ ਦੱਸਿਓ, ਕਿਉਂਕਿ ਉਹ ਇੱਕ ਸਬਕੌਂਸ਼ੀਅਸ ਮਾਈਂਡ 'ਚੋਂ ਆਈ ਹੋਈ ਇੱਕ ਟਰਾਂਸ ਮਾਈਂਡ ਦੀ ਇੱਕ ਚੀਜ਼ ਆ। ਉਹਨੂੰ ਜੇ ਤੁਸੀਂ ਬੇਸਿਕਲੀ ਸਟਰਕਚਰ ਬਣਾਉਣ ਦੀ ਕੋਸ਼ਿਸ਼ ਕਰੋਗੇ, ਕਈ ਵਾਰੀ ਉਗੜ ਦੁਗੜਾ ਲੱਗਦਾ ਕਿ ਯਾਰ ਇਹ ਕੀ ਅੱਖਰ ਜੋੜ ਦਿੱਤੇ। ਬਟ ਮੈਂ ਅੱਜ ਪ੍ਰੈਸ ਕਾਨਫਰੰਸ 'ਚ ਸਾਰਾ ਬਿਆਨ ਕੀਤਾ, ਜਾਂ ਤਾਂ ਉਹ ਕਿਤੇ ਦਿਖ ਜੇ, ਕਿਤੇ ਰਿਕਾਰਡ ਹੋ ਜੇ।
ਬਿਲਕੁਲ, ਅਸੀਂ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ because ਮੈਨੂੰ ਵੀ ਬਹੁਤ ਡਿਫਿਕਲਟ ਲੱਗਦੇ ਨੇ ਤੁਹਾਡੇ ਸੌਂਗਸ ਬਿਲਕੁਲ ਸਮਝਣ 'ਚ।
ਕੀ ਉਹ 'ਚ ਕੀ ਜੀ
hamza, ਜੋ ਤੁਹਾਡੀ ਦੋ ਲਾਈਨਸ ਜੇ ਤੁਸੀਂ ਉਹਨਾਂ ਨੂੰ ਐਕਸਪਲੇਨ ਵੀ ਕਰ ਸਕੋ।
ਹਾਂਜੀ, ਜਿਹੜੀਆਂ ਸਭ ਤੋਂ ਟਫੈਸਟ ਲਾਈਨ ਨੇ, ਮੈਂ ਉਹਨੂੰ ਐਕਸਪਲੇਨ ਕਰਦਾ ਕਿ hamza ਹੱਕ ਹਕੂਕ ਵਸੀਲਾ ਮਖਮਲ ਸੂਤ ਸ਼ਤੀਰੀ ਤੀਲਾ ਗੁੰਬਦ ਗਰਦਿਸ਼ ਅੰਬਰ ਨੀਲਾ ਇੱਕੋ ਹਾਣ ਦੇ। ਕਿ hamza ਇੱਕ ਕੈਰੈਕਟਰ ਆ, ਉਹ ਕਹਿੰਦਾ ਕਿ ਜਿਹੜਾ ਹੱਕ ਆ, ਜਿਹੜਾ ਇਲਾਹੀ ਪਰਮਾਤਮਾ ਆ, ਜਿਹੜਾ ਇੱਕ ਹੀ ਆ, ਸਾਰੀ ਦੁਨੀਆ ਦੇ ਸੱਚ ਉਸ ਤੋਂ ਹੀ ਰੌਸ਼ਨ ਨੇ, ਉਸ ਤੋਂ ਹੀ ਪ੍ਰਕਾਸ਼ਮਾਨ ਨੇ। ਹਕੂਕ ਹੁੰਦੇ ਆ ਪਲੂਰਲ ਆਫ ਹੱਕ, ਹੱਕ ਦੇ ਬਹੁ ਵਚਨ। hamza ਹੱਕ, ਹਕੂਕ, ਵਸੀਲਾ। ਵਸੀਲਾ ਮਤਲਬ ਜ਼ਰੀਆ, ਕਿ ਉਸੇ ਦੇ ਜ਼ਰੀਏ ਇੱਕ ਕਾਇਨਾਤ ਚੱਲਦੀ ਹੈ, ਉਸੇ ਦੇ ਜ਼ਰੀਏ ਚੰਦ ਚੜ੍ਹਦੇ ਨੇ, ਸੂਰਜ ਡੁੱਬਦੇ ਨੇ, ਧਰਤੀ ਘੁੰਮਦੀ ਹੈ, ਹਵਾਵਾਂ ਚੱਲਦੀਆਂ, ਦਰਿਆਵਾਂ 'ਚ ਜਵਾਰ ਭਾਟੇ ਆਉਂਦੇ, ਸਮੁੰਦਰ 'ਚ ਇਹ ਹੁੰਦਾ। ਇਹ ਵਸੀਲਾ ਹੈ, ਉਸ ਉਹ ਜ਼ਰੀਆ ਉਹ ਹੈ। ਮਖਮਲ ਸੂਤ ਸ਼ਤੀਰੀ ਤੀਲਾ, ਜਿਹੜੀ ਇੱਕ ਮਖਮਲ ਆ ਰੇਸ਼ਮ, ਸੂਤ ਖੱਦਰ ਜਿਹੜਾ ਮੈਂ ਪਾਇਆ ਹੋਇਆ, ਮਖਮਲ ਸੂਤ ਸ਼ਤੀਰੀ ਤੀਲਾ। ਸ਼ਤੀਰੀ ਹੁੰਦੀ ਆ ਵੱਡੀ ਜਿਹੜੀ ਛੱਤ ਨੂੰ ਸਾਂਭਦੀ ਆ, ਤੀਲਾ ਜਿਹੜਾ ਆਪਣੇ ਆਪ ਨੂੰ ਵੀ ਨਹੀਂ ਸਾਂਭ ਸਕਦਾ। ਮਖਮਲ ਸੂਤ ਸ਼ਤੀਰੀ ਤੀਲਾ, ਗੁੰਬਦ ਗਰਦਿਸ਼ ਅੰਬਰ ਨੀਲਾ। ਗੁੰਬਦ ਛੋਟੀ ਚੀਜ਼ ਹੈ, ਗਰਦਿਸ਼ ਵੱਡਾ ਚੱਕਰ ਹੈ ਸਿਤਾਰਿਆਂ ਦਾ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਨੀਲੇ ਅੰਬਰ ਦੇ ਥੱਲੇ ਵਾਪਰ ਰਹੀਆਂ, ਉਹ ਸਾਰੀਆਂ ਉਸ ਪਰਮਾਤਮਾ ਦੇ ਨਜ਼ਰੀਏ 'ਚ ਇੱਕ ਹੀ ਨੇ। ਚਾਹੇ ਤੁਹਾਨੂੰ ਕਈ ਵਾਰੀ ਕੋਈ ਲੱਗਦਾ ਵੱਡਾ ਹੈ, ਕੋਈ ਛੋਟਾ ਹੈ, ਬਟ ਉਹ ਉਹਦੇ ਲਈ ਸਾਰਾ ਕੁਝ ਇੱਕ ਹੀ ਹੈ। So basic nature of the song is this ਕਿ ਮਿੱਤਰਾ ਕਰ ਉਸ ਤੇ ਇਤਬਾਰ, ਹੋਵੇ ਖਿੱਚ ਤਾਂ ਆਉਂਦਾ ਯਾਰ, ਓਏ ਤੂੰ ਇਸ ਫਾਨੀ ਸੰਸਾਰ ਦੇ ਵਿੱਚ ਕੀ ਟੋਲਦਾ। ਕਿ ਜੇਕਰ ਤੇਰੇ 'ਚ ਖਿੱਚ ਹੋਈ ਵਾਕਈ, ਜਿੱਦਾਂ ਕਹਿੰਦੇ ਹੋ ਨਾ ਕਿ ਜੇ ਤੇਰੇ ਗਾਣਿਆਂ 'ਚ ਵੀ ਖਿੱਚ ਹੋਈ ਤਾਂ ਲੋਕ ਤੈਨੂੰ ਸੁਣਨ ਆ ਜਾਣਗੇ, ਇਸੇ ਤਰ੍ਹਾਂ ਜੇ ਤੇਰੇ 'ਚ ਖਿੱਚ ਹੋਈ ਤੇ ਪਰਮਾਤਮਾ ਤੈਨੂੰ ਮਿਲਣ ਆ ਜਾਏਗਾ। ਸੋ ਇਸ ਗੱਲ ਦੀ ਬਿਆਨਦਾਰੀ ਹੈ hamza ਦੇ ਵਿੱਚ।
ਸੋ ਆਪਣੇ ਤੇ ਵਿਸ਼ਵਾਸ ਰੱਖ, ਬਹੁਤਾ ਸੋਚੀ ਨਾ।
ਬਹੁਤਾ ਸੋਚੀ ਨਾ, ਛੱਡ ਮਾਲਕ ਤੇ ਡੋਰਾਂ, ਬਹੁਤਾ ਸੋਚੀ ਨਾ। ਇਸੇ ਕਰਕੇ ਅਸੀਂ ਬਹੁਤਾ ਸੋਚਦੇ ਨਹੀਂ। ਜ਼ਿਆਦਾਤਰ ਤੁਸੀਂ ਦੇਖਿਆ ਪ੍ਰੈਸ ਕਾਨਫਰੰਸ ਕੁਐਸਚਨ ਸੀਗੇ ਕਿ ਤੁਸੀਂ ਕਮਰਸ਼ੀਅਲ ਸੋਚ ਕੇ ਨਹੀਂ ਕਦੀ ਗਾਉਂਦੇ, ਨਾ ਵੀਡੀਓ ਬਣਾਉਂਦੇ ਹੋ। ਮੈਂ ਕਿਹਾ ਜੀ ਦੇਖੋ, ਪਰਮਾਤਮਾ ਨੇ ਰਿਜ਼ਕ ਦਿੱਤਾ ਤੁਹਾਨੂੰ, ਦੋ ਟਾਈਮ ਦੀ ਜੇਕਰ ਰੋਟੀ ਮਿਲਦੀ ਹੈ ਤੇ ਉਹਦੇ ਲਈ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਤੁਸੀਂ ਚੱਲ ਫਿਰ ਸਕਦੇ ਹੋ, ਤੁਹਾਨੂੰ ਇੰਨੀਆਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਨੇ, ਤੁਹਾਡੇ ਨਾਲ ਦੇ ਕਈ ਬੰਦੇ ਹੋਣੇ ਜਿਹੜੇ ਕਿਤੇ ਮਜ਼ਦੂਰੀ ਕਰਦੇ ਹੋਣਗੇ। ਜੇਕਰ ਤੁਸੀਂ ਇਹ ਸੋਚੋ ਤੇ ਤੁਹਾਨੂੰ ਲੱਗਦਾ ਕਿ ਯਾਰ ਮੈਂ ਤਾਂ ਇਹਦੇ ਕਾਬਿਲ ਹੀ ਨਹੀਂ ਸੀਗਾ ਜੋ ਸਾਨੂੰ ਮਿਲ ਗਿਆ, ਫਿਰ ਜ਼ਿੰਦਗੀ 'ਚ ਸਕੂਨ ਆ ਜਾਂਦਾ, ਠਹਿਰਾਅ ਆ ਜਾਂਦਾ, ਸੈਟਿਸਫੈਕਸ਼ਨ ਆ ਜਾਂਦੀ। ਜਦੋਂ ਉਹ ਹੋਏਗੀ ਤੁਹਾਡਾ ਤੁਹਾਡੀ ਆਰਟ ਦੇ ਉੱਤੇ ਦੀ ਬਾਰੀਕੀ ਪਾਲਿਸ਼ ਹੋਏਗੀ, ਉਹਦੇ ਵਿੱਚ ਪੁਖਤਗੀ ਆਏਗੀ, ਉਹਦੇ 'ਚ ਅਸਰ ਆਏਗਾ। ਜੇਕਰ ਤੁਸੀਂ ਅੰਡਰ ਪ੍ਰੈਸ਼ਰ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰੋਗੇ ਕਿ ਅੱਛਾ ਯਾਰ ਇੱਦਾਂ ਕਰਦਾ, ਇਹ ਇਹ ਤੇ ਦਸ ਮਿਲੀਅਨ ਵਿਊਜ਼ ਹੋਣਗੇ, ਫਿਰ ਤਾਂ ਪਤਾ ਨਹੀਂ
ਬਸ ਕਰ, I think ਬਹੁਤ ਸੋਚ ਸਮਝ ਕੇ ਸਿੰਗਰਸ ਨਹੀਂ। ਅੱਛਾ, ਇਹ ਗਾਣਾ ਕੁੜੀਆਂ ਲਈ, ਇਹਦੇ ਇਹਨੂੰ ਇੰਨੀ ਪੰਜਾਹ ਪਰਸੈਂਟ ਕੁੜੀਆਂ, ਸੌ ਪਰਸੈਂਟ ਮੁੰਡੇ, ਇੰਨੀ ਇੰਨੀ ਕੈਲਕੂਲੇਸ਼ਨ ਕਰਕੇ ਗੀਤ ਗਾਉਂਦੇ ਨੇ। ਪਰ ਇਹ ਸਭ ਤੋਂ ਤੁਸੀਂ ਆਪਣੇ ਆਪ ਨੂੰ ਕਿਵੇਂ ਬਚਾ ਕੇ ਰੱਖਦੇ ਹੋ?
ਪਤਾ ਨਹੀਂ ਬਚ ਹੀ ਗਿਆ, ਇੱਕ ਪਤਾ ਨਹੀਂ ਉਹ ਪਰਦਾ ਪੈ ਗਿਆ ਕਿ ਠੀਕ ਹੈ ਯਾਰ, ਜੇਕਰ ਜਿਹੜੀ ਉਹ ਦੂਜੇ ਪਾਣੀ ਦੀ ਬਾਰਿਸ਼ ਪੈ ਰਹੀ ਹੈ, ਗੰਦੇ ਦੀ ਕਹਿ ਲਓ ਜਾਂ ਕੁਛ ਆ, ਉਹ ਤੋਂ ਬਚ ਜਾਈਏ। ਜੇਕਰ ਕੋਈ ਪਿਓਰ ਵਰਸਦਾ ਹੋਇਆ ਪਾਣੀ ਕਾਇਨਾਤ ਤੋਂ ਤੇ ਉਹਦੇ ਥੱਲੇ ਜ਼ਰੂਰ ਨਹਾ ਲਾਂਗੇ ਜਿਹੜਾ ਜੀ ਕਰਦਾ। ਕਈ ਵਾਰੀ ਇਹੋ ਜਿਹੇ, ਮੈਂ ਇਹ ਨਹੀਂ ਕਹਿੰਦਾ ਕਿ ਇਹੋ ਜਿਹੀਆਂ ਚੀਜ਼ਾਂ ਕਮਰਸ਼ੀਅਲ ਨਹੀਂ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ ਹੁਣ ਤੁਸੀਂ ਸਾਈਂ ਗੀਤ ਨੂੰ ਲੈ ਲਓ, ਜੇਕਰ ਉਹਦੀ ਕਮਰਸ਼ੀਅਲੀ ਜਿੱਦਣ ਉਹ ਰਿਕਾਰਡ ਹੋਇਆ ਸੀ ਉੱਦਣ ਕੋਈ ਨਹੀਂ ਸੋਚਦਾ ਹੋਣਾ ਕਿ ਯਾਰ ਇਹ ਕੀ ਹੈ ਨਾ, ਬਟ ਜਦੋਂ ਉਹ ਕਿਸੇ ਨੇ ਸੁਣ ਲਿਆ, ਮੈਨੂੰ ਲੱਗਦਾ ਕਮਰਸ਼ੀਅਲੀ ਬਹੁਤ ਜ਼ਿਆਦਾ ਸਕਸੈਸਫੁਲ ਸੀਗਾ। ਕਮਰਸ਼ੀਅਲੀ ਸਕਸੈਸਫੁਲ ਕਿਹਨੂੰ ਕਹਿੰਦੇ ਆ? ਜਦੋਂ ਹਿਊਜ ਸੁਣੀਆ, ਉਹਨੂੰ ਸੁਣੇ, ਸਰਾਹੇ, ਖਰੀਦੇ, ਵੱਜੇ, ਉਹ ਸਕਸੈਸਫੁਲ। ਸੋ ਇਹਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਚਿਕ ਚਿਕ ਹੀ ਉਹ ਹੁੰਦੀ ਹੈ। ਕਈ ਵਾਰੀ ਇਹੋ ਜਿਹੀ ਚੀਜ਼ ਵੀ ਜਿਹੜੀ ਬਾਰੀਕ ਹੁੰਦੀ ਹੈ, ਮਨੂਟ ਹੁੰਦੀ ਹੈ, ਮਲੂਕ ਹੁੰਦੀ ਹੈ, ਉਹ ਵੀ ਚੀਜ਼ ਕਈ ਵਾਰੀ ਕਿਸੇ ਨੂੰ ਚੰਗੀ ਲੱਗਦੀ ਆ। ਅੱਜ ਹੀ ਸਵੇਰੇ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਕਜ਼ਨ ਹੀ ਲੱਗਦੇ ਆ, ਕਿਉਂਕਿ ਸਵੇਰੇ ਦਸ ਏ ਐਮ ਅੱਜ ਸੱਤ ਸੱਤ ਦੋ ਹਜ਼ਾਰ ਪੰਦਰਾਂ 'ਚ ਇਹਦਾ ਵਰਲਡ ਪ੍ਰੀਮੀਅਰ ਸੀਗਾ।
ਇੱਕ ਤੁਹਾਡਾ ਸੈਵਨ ਤੁਹਾਡਾ ਲੱਕੀ ਨੰਬਰ ਹੈ because ਹਾਂ।
ਹਾਂਜੀ ਹਾਂਜੀ ਹਾਂਜੀ, ਸੱਤ ਸੁਰਾਂ ਸਾਜ਼ ਸਰੋਤੇ ਸਮਾਂ ਸਾਜ਼ ਤੇ ਸੂਫੀ ਸਰਤਾਜ ਸੱਸੇ ਸੱਤ ਜੀ, ਸੱਤ ਸੱਤ ਸੀਗਾ। ਸੋ ਮੈਂ ਕਿਹਾ ਡੇਟ ਆ ਗਈ ਹੈ, ਜਲਦੀ ਕਰਦੀ ਹੈ। ਹਾਂ, ਤਾਂ ਉਹਨਾਂ ਦਾ ਫੋਨ ਆਇਆ ਸਪੈਸ਼ਲੀ ਨਿਊਜ਼ੀਲੈਂਡ ਤੋਂ, ਕਹਿੰਦੇ ਕਿ ਯਾਰ ਮੈਜੋਰਿਟੀ ਹੁੰਦਾ ਨਹੀਂ ਅਸਰ, ਕਿਉਂਕਿ ਜਿਹੜੇ ਬੰਦੇ ਐਂਟਰਟੇਨਮੈਂਟ ਫੀਲਡ ਦੇ ਆ ਨਾ, ਉਹਨਾਂ 'ਤੇ ਐਂਟਰਟੇਨਮੈਂਟ ਦਾ ਅਸਰ ਨਹੀਂ ਹੁੰਦਾ ਕਦੀ ਵੀ। ਹਾਂ, ਸਮਝਦੇ ਹੋ ਤੁਸੀਂ ਕਿ ਉਹ ਉਹ ਕਿਸੇ ਚੀਜ਼ ਨੂੰ ਦੇਖ ਕੇ ਨਾ ਤਾਂ ਜ਼ਿਆਦਾ ਖੁਸ਼ ਹੋ ਸਕਦੇ ਆ, ਨਾ ਉਦਾਸ ਹੋ ਸਕਦੇ ਆ।
ਉਹਨਾਂ ਲਈ ਨਾਰਮਲ ਹੁੰਦਾ।
ਉਹਨਾਂ ਲਈ ਨਾਰਮਲ ਹੁੰਦਾ ਔਰ ਉਹਨਾਂ ਨੇ ਸਿਰਫ ਉਹਦੀ ਕਮਰਸ਼ੀਅਲ ਰੇਟਿੰਗ ਦੇਖਣੀ ਹੁੰਦੀ ਆ। ਉਹ ਕਹਿੰਦਾ ਯਾਰ ਮੈਂ ਅੱਜ ਰੋ ਪਿਆ ਗਾਣਾ ਸੁਣ ਕੇ। ਮੈਂ ਕਿਹਾ ਓ ਮਾਈ ਗॉड, ਅੱਛਾ, ਛੱਡ ਮਾਲਕ ਤੇ ਡੋਰਾਂ ਦੀ ਵੀਡੀਓ ਦੇਖ ਕੇ। ਸੋ ਮੈਨੂੰ ਲੱਗਿਆ ਕਿ ਉਹਦੇ 'ਚ ਕੁਛ ਨਾ ਕੁਛ ਅਸਰ ਹੋਏਗਾ। ਸੋ ਕੱਲ੍ਹ ਸਾਡੀ ਕਨਵਰਸੇਸ਼ਨ ਸੀ ਉੱਥੇ ਬੀ ਬੀ ਸੀ ਲੰਡਨ ਨਾਲ ਰਾਤੀ। ਉੱਥੇ ਪਾਕਿਸਤਾਨ ਕਮਿਊਨਿਟੀ ਕਾਫੀ ਆ, ਉਹਨਾਂ ਦੇ ਹੋਸਟ ਵੀ ਕਾਫੀ ਹੁੰਦੇ ਆ। ਸੋ ਉਹ ਜਿਵੇਂ ਉਰਦੂ 'ਚ ਬੋਲਦੇ ਆ ਕਿ ਸਰਤਾਜ ਸਾਹਿਬ, इस इसमें जो पुख्तगी है, इसमें जो खलूस है, इसमें जो खुशबू आ रही है, वो साईं के जैसा लग रहा है हमें, तो बहुत बेहतरीन है, ये है वो है। तो ਇਹਨਾਂ ਚੀਜ਼ ਇਹ ਚੀਜ਼ਾਂ ਤੁਹਾਨੂੰ ਖੁਸ਼ੀ ਦਿੰਦੀਆਂ ਨੇ ਕਿ ਯਾਰ ਚਾਹੇ ਦਸ ਬੰਦੇ ਆ, ਲੇਕਿਨ ਉਹਨਾਂ ਦੀ ਰੂਹ ਨੂੰ ਸਕੂਨ ਮਿਲ ਰਿਹਾ। ਜੋ ਤੁਸੀਂ ਕਿਹਾ ਉਹਨਾਂ ਤੱਕ ਪਹੁੰਚ ਗਿਆ। ਅਸੀਂ ਲੇਟੈਸਟ ਇੱਕ ਫੋਟੋ ਪੋਸਟ ਕੀਤੀ ਆਪਣੇ ਫੈਨ ਪੇਜ ਤੇ, ਰਾਜਸਥਾਨ, ਜ਼ੀਰਾ, ਗੁੜਗਾਉਂ, ਹਿਮਾਚਲ, ਜੰਮੂ ਤੱਕ ਲੋਕਾਂ ਨੇ ਨਾ ਆਪਣੇ ਆਪ ਜਿਵੇਂ ਇੰਟਰਨੈਟ ਛਪਵਾ ਕੇ ਆਪਣੇ ਆਪਣੇ ਕੰਧਾਂ 'ਚ, ਕਾਲਜਾਂ 'ਚ ਲਾ ਰਹੇ ਆ।
ਯਾ ਹਾਂ, ਅਸੀਂ ਵੇਖਿਆ।
ਸੋ ਇਸ ਤੋਂ ਜ਼ਿਆਦਾ ਤੁਸੀਂ ਕੀ ਕਿਸੇ ਤੋਂ ਆਹ ਕਰ ਸਕਦੇ ਹੋ? ਸੋ ਮੈਂ ਸਾਰਿਆਂ ਦਾ ਇੱਦਾਂ ਹੱਥ ਜੋੜ ਕੇ ਇੱਕ ਤਾਂ ਸਵਾਗਤ ਕਰਦਾ, ਸ਼ੁਕਰਾਨਾ ਕਰਦਾ, ਇੱਕ ਨਿੱਘੀ ਗਲਵੱਕੜੀ ਪਾਉਣਾ ਜਿਹੜੇ ਇੰਨਾ ਪਿਆਰ ਦਿੰਦੇ ਆ।
ਇੱਕ ਹੋਰ ਗੱਲ ਸਰਤਾਜ, ਅ, ਅਕਸਰ ਤੁਹਾਡੇ ਸੌਂਗਸ ਰੋਮਾਂਟਿਕ ਵੀ ਹੁੰਦੇ ਨੇ, ਉਹਨਾਂ 'ਚ ਵੀ ਸੂਫੀਜ਼ਮ ਹੁੰਦਾ, ਬਟ ਇਸ ਵਾਰੀ ਸਾਰੇ ਹੀ ਤੁਸੀਂ ਸਿਰਫ ਰੱਬ ਨੂੰ ਡੈਡੀਕੇਟ ਕੀਤੇ ਨੇ, ਆਲ ਸੈਵਨ ਆਫ them।
ਹਾਂਜੀ ਹਾਂਜੀ
ਤੇ ਹਰ ਹਰ ਇੱਕ ਗਾਣਾ ਇੱਕ ਬਹੁਤ ਸੋਹਣਾ ਮੈਸੇਜ ਲੈ ਕੇ ਆਇਆ ਸੀ। ਪੜ੍ਹ ਰਹੇ ਸੀ ਕਿ ਇਸ ਗਾਣੇ ਦਾ ਇਹ ਮਤਲਬ ਹੈ, ਇਸ ਗਾਣੇ ਦਾ ਇਹ ਮਤਲਬ।
ਹਾਂਜੀ ਹਾਂਜੀ ਇਹ ਤੁਸੀਂ ਸਾਰੇ ਜੇਕਰ ਦੇਖੋ, ਬਹੁਤਾ ਸੋਚੀ ਨਾ ਜ਼ਿੰਦਗੀ ਦੀਆਂ ਤੰਗੀਆਂ ਤੁਰਸ਼ੀਆਂ ਤੋਂ ਨੂੰ ਬਿਆਨ ਕਰਦਾ। ਦਿਨ ਵੀਰਵਾਰ ਦੇ ਸਪੈਸ਼ਲੀ ਸਾਡਾ ਇੱਕ ਬੜਾ ਫੇਮਸ Song ਆ ਪੁਰਾਣਾ, ਮੈਂ ਦੱਸਿਆ ਵੀ ਇੱਥੇ ਕਿ ਕਾਫੀ ਉਹ ਸਟੇਜਾਂ 'ਤੇ ਗਾਉਂਦੇ ਆ ਲੋਕ, ਫਰਮਾਇਸ਼ ਬਹੁਤ ਆਉਂਦੀ ਸੀ, ਸੋ ਮੈਂ ਇਹਨੂੰ ਸਪੈਸ਼ਲੀ ਰਿਕਾਰਡ ਕੀਤਾ। ਪਿੰਡ ਮੁੜ ਚਲੀਏ ਬਿਲਕੁਲ ਹੀ ਨਵਾਂ Song ਆ, ਕਦੀ ਸਟੇਜ 'ਤੇ ਗਾਇਆ ਨਹੀਂ, ਇੱਕ ਅੱਧੀ ਵਾਰੀ ਕਿਤੇ ਇੰਟਰਵਿਊ 'ਚ ਇੱਦਾਂ ਹੀ ਗਾ ਕੇ ਸੁਣਾਤਾ ਹੋਵੇਗਾ ਸ਼ਾਇਦ। ਬਹੁਤ ਮਿਊਜ਼ੀਕਲੀ ਬਹੁਤ ਸੋਹਣਾ ਆ, ਜਿਹੜੇ ਤਾਂ ਉਮਰ ਜਿਵੇਂ ਓਲਡ ਹਿੰਦੀ ਫਿਲਮੀ Song ਨਹੀਂ ਹੁੰਦੇ ਰਫੀ ਸਾਹਿਬ ਦੇ, ਲਤਾ ਜੀ ਦੇ, ਹਾਂ ਹਾਂ, ਉੱਦਾਂ ਦੀ ਉਹਦੀ ਖੁਸ਼ਬੂ ਆ, ਤੁਹਾਨੂੰ ਚੰਗਾ ਲੱਗੂਗਾ, ਜ਼ਰੂਰ ਸੁਣਿਓ। ਅੰਬਰੋਂ ਪਾਰ ਪਾਰਟਿਕੂਲਰਲੀ ਇਹ ਬਿਆਨ ਕਰਦਾ ਕਿ ਅੰਬਰੋਂ ਪਾਰ ਉਹੀ ਏ, ਤੇਰੇ ਵਿਚਕਾਰ ਉਹੀ ਏ, ਜ਼ਮੀਨਾਂ ਆਸਮਾਨਾਂ ਦਾ ਅਸਲ ਮੁਖਤਾਰ ਉਹੀ ਏ। ਅਸੀਂ ਪਾਈਆਂ ਇਹੋ ਲੀਕਾਂ, ਅਸੀਂ ਕੀਤਾ ਏ ਬਟਵਾਰਾ, ਅਜ਼ਲ ਤੋਂ ਇੱਕ ਸੀ ਦੁਨੀਆ ਤੇ ਇਕੱਠਾ ਸੀ ਭਾਈਚਾਰਾ, ਇਹ ਹਿੰਦੂ ਮੁਸਲਮਾਨ ਅੰਗਰੇਜ਼ ਤੇ ਸਰਦਾਰ ਉਹੀ ਏ, ਅੰਬਰੋਂ ਪਾਰ ਉਹੀ ਏ। ਇਹ ਸਾਰੀ ਉਹਦੀ ਸਾਂਝ ਦੀ ਗੱਲ ਕੀਤੀ ਗਈ ਹੈ। ਹੁਣ ਸੋਚਦਾ ਕਿ ਉਹੀ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਹੱਥੋਂ ਪੁੰਨ ਹੋ ਗਏ, ਅੱਜ ਪਤਾ ਲੱਗਾ ਆਪਣੇ ਗੁਨਾਹਾਂ ਦਾ ਤਾਂ ਹੱਥ ਪੈਰ ਸੁੰਨ ਹੋ ਗਏ। ਆਪਣੇ ਆਪ ਤੇ ਝਾਕ ਮਾਰਦੀ, ਆਪਣੇ ਆਪ ਨੂੰ ਸ਼ੀਸ਼ੇ 'ਚ ਦਰਅਸਲ ਦੇਖਣ ਦੀ ਨੇ ਇਹਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਕਿ ਹਮੇਸ਼ਾ ਅਸੀਂ ਗਲਤੀਆਂ ਕਰਦੇ, ਯਾਰ ਉਹਨੇ ਤਾਂ ਇੱਦਾਂ ਕਰਤਾ, ਬੜੀ ਮਾੜੀ ਗੱਲ ਆ, ਉਹਨੇ ਇਹ ਕਰਤਾ। ਕਦੀ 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 ਐਂ ਦੇਖਿਆ ਯਾਰ ਤੂੰ ਵੀ ਇੱਦਾਂ ਕਰਤਾ ਸੀਗਾ, ਫਿਰ ਬੰਦੇ ਨੂੰ ਲੱਗਦਾ ਓਹ ਮਾਈ ਗॉड ਕਿ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਉਹਦੇ 'ਚ ਇਹ ਚੀਜ਼ ਹੈ, ਜਜ਼ਬੇ ਪਾਰਟਿਕੂਲਰ ਜਿਹਨੂੰ ਟਿਪੀਕਲੀ ਸੂਫੀ Song ਕਹਿ ਸਕਦੇ ਹਾਂ ਕਿ ਜਿਹਨੇ ਸੂਫੀਆਂ ਨੂੰ ਨੱਚਣੇ ਦੇ ਰਾਸਤੇ ਦਿਖਾਏ, ਜਿਹਨੇ ਰੂਹਾਂ ਨੂੰ ਰੂਹਾਨੀ ਜਿਹੇ ਜਾਮ ਵੀ ਪਿਲਾਏ, ਜਿਹਨੇ ਬਿਰਹਾ ਦੇ ਬੋਲਾਂ ਨੂੰ ਲਿਬਾਸ ਪਹਿਨਾਏ। ਅਸੀਂ ਰੂਮੀ ਕਿੱਥੋਂ ਲੱਭੀਏ, ਫਰੀਦ ਕਿੱਥੋਂ ਲਈਏ, ਸਾਡੇ ਦਿਲਾਂ 'ਚ ਖਿੜੇ ਨੇ ਬਸ ਕਾਗਜ਼ਾਂ ਦੇ ਫੁੱਲ, ਰਸ ਮਹਿਕਦੇ ਗੁਲਾਬਾਂ ਦਾ ਕਸ਼ੀਦ ਕਿੱਥੋਂ ਲਈਏ।
ਉਹ ਇਹਦੇ ਵਿੱਚ ਸਾਰਿਆਂ ਉਹਨਾਂ ਦੀ, ਖੁਸਰੋ ਦੀ, ਹਜ਼ਰਤ ਮਨਸੂਰ ਦੀ, ਸਾਰਿਆਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਸ਼ਾਇਰਾਂ ਦਾ, ਸੂਫੀਆਂ ਦਾ, ਫਕੀਰਾਂ ਦਾ। hamza ਮੈਂ ਤੁਹਾਨੂੰ ਦੱਸ ਹੀ ਦਿੱਤਾ, hamza ਹੱਕ ਹਕੂਕ ਵਸੀਲਾ, ਮਖਮਲ ਸੂਤ ਸ਼ਤੀਰੀ ਤੀਲਾ, ਗੁੰਬਦ ਗਰਦਿਸ਼ ਅੰਬਰ ਨੀਲਾ, ਇੱਕੋ ਹਾਣ ਦੇ ਆਸ ਉਮੀਦ ਅਤੇ ਇਤਬਾਰ ਕਿ hamza ਚੱਲੇਗੀ, ਲੋਕਾਂ ਦਾ ਮਿਲੇਗਾ ਪਿਆਰ।
ਮਿਲੇਗਾ ਪਿਆਰ, ਬਿਲਕੁਲ। ਜਦੋਂ ਵੀ ਸਰਤਾਜ ਨੂੰ ਇੰਟਰਵਿਊ ਕਰਨਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਦੋ ਤਿੰਨ ਸ਼ਬਦ ਤਾਂ ਮੈਂ ਵੀ ਮਤਲਬ ਸਿੱਖ ਹੀ ਲੈਂਦੀ ਹਾਂ, very unique words that I use in my interviews also. So ਇਹਨਾਂ ਤੋਂ ਜਿਹੜਾ ਤੁਹਾਡਾ ਫੇਵਰੇਟ ਗੀਤ ਹੈ, ਜੇ ਉਹਦੇ ਦੋ ਬੋਲ ਤੁਸੀਂ ਸਾਡੇ ਦਰਸ਼ਕਾਂ ਲਈ।
ਫੇਵਰਿਟ Song
ਹੋਰ ਤਾਂ ਤੁਸੀਂ ਕਹਿ ਹੀ ਦਿੱਤਾ ਕਿ ਬਲੈਕ ਪ੍ਰਿੰਸ ਬਾਰੇ ਨਹੀਂ ਪੁੱਛਣਾ, ਸੋ ਠੀਕ, ਬਿਲਕੁਲ ਨਹੀਂ ਪੁੱਛਣਾ। ਸੋ ਅੱਜ ਐਲਬਮ ਦੇ ਇਸ ਗਾਣੇ ਨਾਲ ਹੀ ਇੰਟਰਵਿਊ ਖਤਮ ਕਰਾਂ।
ਐਲਬਮ ਦਾ ਮੈਂ ਇੱਕ ਸ਼ੇਰ ਤੁਹਾਨੂੰ ਸੁਣਾਉਣਾ। ਮੈਂ ਨਹੀਂ ਮੰਨਦਾ, ਹੋ ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਕੁਦਰਤ ਗੁੱਸੇ ਤਾਈਓ ਹੋਣ ਉਜਾੜਾਂ, ਤੂੰ ਹਰਿਆਲੀ ਦੱਬ ਲਈ ਮਿੱਤਰਾ, ਤੂੰ ਹੀ ਕੀਤੀਆਂ ਵਾੜਾਂ। ਇਹ ਮੇਰਾ ਸ਼ੇਰ ਡੈਡੀਕੇਟ ਹੈ ਬਦਰੀਨਾਥ ਹੇਮਕੁੰਟ ਸਾਹਿਬ ਦੇ ਰਸਤੇ 'ਚ ਜਦੋਂ ਬਾਰਿਸ਼ਾਂ ਆਈਆਂ, ਹੜ੍ਹ ਆਏ, ਲੋਕਾਂ ਦੇ ਘਰ ਢਹਿ ਗਏ, ਤਬਾਹੀ ਹੋਈ, ਹੁਣ ਇਹ ਨੇਪਾਲ 'ਚ ਐਡਾ ਵੱਡੀ ਟ੍ਰੈਜਡੀ ਹੋਈ। ਸੋ ਮੈਂ ਇਹ ਕਹਿਣਾ ਕਿ ਕਈ ਵਾਰੀ ਲੋਕ ਕਹਿੰਦੇ ਯਾਰ ਪਰਲੇ ਆ ਗਈ, ਪ੍ਰਕੋਪ ਆ ਗਿਆ, ਰੱਬ ਨੇ ਤਬਾਹੀ ਕਰ ਦਿੱਤੀ। ਇੱਕ ਵਾਰੀ ਜ਼ਿਹਨ 'ਚ ਜ਼ਰੂਰ ਆਉਂਦਾ, ਜਿਨ੍ਹਾਂ ਦੇ ਪਰਿਵਾਰ ਮਰਦੇ ਆ ਉਹਨਾਂ ਨੂੰ ਇੱਦਾਂ ਹੀ ਲੱਗਦਾ, ਬਟ ਕਦੀ ਇਹ ਅਸੀਂ ਨਹੀਂ ਸੋਚਦੇ। ਸੋ ਮੈਂ ਕਿਹਾ ਕਿ ਮੈਂ ਨਹੀਂ ਮੰਨਦਾ ਕੁਦਰਤ ਗੁੱਸੇ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਸਿਰਜਿਆ, ਉਹ ਤੁਹਾਡਾ ਵਿਨਾਸ਼ ਇਸ ਤਰ੍ਹਾਂ ਕਦੇ ਨਹੀਂ ਕਰ ਸਕਦਾ। ਇੱਕ ਤੁਹਾਡੀ ਇੱਕ ਜ਼ਿੰਦਗੀ 'ਚ ਆਉਣਾ ਜਾਣਾ ਤੇ ਬਣਿਆ ਹੀ ਆ, ਪਰ ਜੇ ਤੁਸੀਂ ਕਹੋ ਕਿ ਰੱਬ ਨੇ ਨਾਰਾਜ਼ ਹੋ ਕੇ ਕੀਤਾ, ਇੱਦਾਂ ਮੇਰਾ ਖਿਆਲ ਨਹੀਂ ਹੋ ਸਕਦਾ। ਸੋ ਮੈਂ ਨਹੀਂ ਮੰਨਦਾ ਕੁਦਰਤ ਗੁੱਸੇ ਤਾਂਹੀਓ ਹੋਣ ਉਜਾੜਾਂ, ਤੂੰ ਹਰਿਆਲੀ, ਮਤਲਬ ਤੂੰ ਹਰਿਆਲੀ ਦੱਬ ਲਈ ਮਿੱਤਰਾ, ਤੂੰ ਹੀ ਕੀਤੀਆਂ ਵਾੜਾਂ। ਅਸੀਂ ਦੇਖਦੇ ਹਾਂ ਕਿ ਜਿੱਥੇ ਹਰੇ ਭਰੇ ਜੰਗਲ ਸੀ, ਜਿੱਥੇ ਪਹਾੜ ਸੀ, ਝਰਨੇ ਨਦੀਆਂ ਵਹਿੰਦੇ ਸੀ, ਉੱਥੇ ਅਸੀਂ ਹੋਟਲਸ ਖੜ੍ਹੇ ਕਰਕੇ ਉਹਨੂੰ ਮਤਲਬ ਕਿ ਉਸ ਤੋਂ ਪੈਸਾ ਕਮਾਉਣ ਕਰਕੇ ਜਾਂ ਕਮਰਸ਼ੀਅਲੀ ਉਹਨੂੰ ਯੂਜ਼ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੜਚਨ ਬਣਦੀਆਂ ਕੁਦਰਤ ਦੀ ਕੁਦਰਤ ਦੇ ਰਸਤੇ 'ਚ, ਫਿਰ ਫਿਰ ਉੱਥੇ ਕੁਦਰਤ ਕਹਿੰਦੀ ਹੈ ਕਿ ਇਹ ਅੜਚਨ ਤੂੰ ਪਾ ਨਹੀਂ ਸਕਦਾ, ਕਿਉਂਕਿ ਅੰਬਰੋਂ ਪਾਰ ਉਹੀ ਏ, ਅਸਲ ਮੁਖਤਾਰ ਉਹੀ ਏ, ਜ਼ਮੀਨਾਂ ਆਸਮਾਨਾਂ ਦਾ ਅਸਲ ਹੱਕਦਾਰ ਉਹੀ ਏ।
ਮੈਨੂੰ ਲੱਗਦਾ ਹਜੇ ਵੀ ਕੁਦਰਤ ਸਾਡੇ ਤੇ ਬਹੁਤ ਮਿਹਰਬਾਨ ਹੈ ਤੇ ਸਾਨੂੰ ਉਸ ਚੀਜ਼ ਨੂੰ ਰੈਕਗਨਾਈਜ਼ ਕਰਨਾ ਚਾਹੀਦਾ, because what you give is what you get back, and what Sartaaj is giving, soulful melody, ਉਹੀ।
Please give us the love back.
Yeah, please give us the love back. Thank you so much, Sartaaj, and all the best. Thank you. Thank you. Thank you. Tahira Bhasin, A B P Sanjha, Chandigarh.
ਜੇਕਰ ਤੁਸੀਂ ਅੰਡਰ ਪ੍ਰੈਸ਼ਰ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰੋਗੇ ਕਿ ਅੱਛਾ ਯਾਰ ਇੱਦਾਂ ਕਰਦਾ, ਇਹ ਤੇ ਦਸ ਮਿਲੀਅਨ ਵਿਊਜ਼ ਹੋਣਗੇ।
ਸੱਤ ਸੱਤ ਸੀਗਾ, ਸੋ ਮੈਂ ਕਿਹਾ ਡੇਟ ਆ ਗਈ ਹੈ, ਜਲਦੀ ਕਰ ਦਈਏ। ਹਾਂ,
ਔਖਾ ਸੌਖਾ ਵਕਤ ਗੁਜ਼ਰ ਹੀ ਜਾਂਦਾ ਏ।
ਸਾਰਿਆਂ ਦਾ ਇਦਾਂ ਹੱਥ ਜੋੜ ਕੇ ਇੱਕ ਤਾਂ ਸਵਾਗਤ ਕਰਦਾ, ਸ਼ੁਕਰਾਨਾ ਕਰਦਾ, ਇੱਕ ਨਿੱਘੀ ਗਲਵੱਕੜੀ ਪਾਉਣਾ ਜਿਹੜੇ ਇੰਨਾ ਪਿਆਰ ਦਿੰਦੇ ਆ।
ਲੋੜ ਜਿੰਨਾ ਈ ਮੰਗ ਲਈ, ਵਾਧੂ ਲੋਚੀ ਨਾ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।